ਮਿੰਟੂ ਜੀ, ਨਵੇਂ ਤੇ ਮਹਿੰਗੇ ਫੋਨ ਦਾ ਚਾਅ ਤੇ ਹਰੇਕ ਨੂੰ ਹੀ ਹੁੰਦਾ, ਮੈਨੂੰ ਵੀ ਹੈਗਾ ਵੀ ਚਲੋ ਕੋਈ ਨਹੀਂ ਆਈਫੋਨ ਆਵੇ ਕੋਈ, ਹੈ ਨਾ। ਪਰ ਜਿਹੜਾ ਆਪਾਂ ਆਮ ਆਦਮੀ ਪਾਰਟੀ ਵਾਲੇ ਪਾਸੇ ਆਈਫੋਨ ਵੇਖ ਰਹੇ ਹਾਂ ਨਾ, ਵੀ ਇੰਨੇ ਇੰਨੇ ਆਈਫੋਨ, 5 5 6 6 ਆਈਫੋਨ, ਜਿਹਦੇ 'ਚ ਸਿਸੋਦੀਆ ਸਾਹਿਬ ਸਾਰਿਆਂ ਤੋਂ ਉੱਤੇ ਨੇ, ਉਹ ਤੇ ਕੇਜਰੀਵਾਲ ਸਾਹਿਬ ਤੋਂ ਵੀ ਉੱਤੇ ਲੰਘੇ ਬੈਠੇ ਨੇ। ਫੋਨ ਵੀ ਸਭ ਤੋਂ ਵੱਧ ਖਰੀਦੇ ਤੇ ਸਭ ਤੋਂ ਮਹਿੰਗਾ ਫੋਨ ਵੀ ਉਹਨਾਂ ਨੇ ਖਰੀਦਿਆ। ਤੇ ਇਹ ਲਿਸਟ 'ਚ ਇਕੱਲੇ ਸਿਸੋਦੀਆ ਸਾਹਿਬ ਨਹੀਂ, ਇਕੱਲੇ ਕੇਜਰੀਵਾਲ ਸਾਹਿਬ ਨਹੀਂ, ਪੰਜ ਚਾਰ ਹੋਰ ਨਾਮ ਵੀ ਨੇ।
ਅੱਛਾ ਜੀ।
ਇੰਨੇ ਇੰਨੇ ਫੋਨ ਤੇ ਕੋਈ ਕਹਿ ਲਓ ਵੀ ਨੇਤਾਵਾਂ ਵਾਸਤੇ ਨਹੀਂ ਕੋਈ ਹੁੰਦਾ।
ਇਹ ਆ ਤੁਸੀਂ ਪੜ੍ਹੋ ਖਾ, ਆ ਤੁਸੀਂ ਪੜ੍ਹੋ ਖਾ ਕੀ ਫਰਲਾ ਜਿਹਾ ਕੀ ਕਹਿੰਦਾ ਜੀ।
ਆਪ ਪੜ੍ਹ ਹੀ ਲੈਂਦੇ ਹਾਂ, ਲਓ ਜੀ। ਹਾਂ, ਬਿਲਕੁਲ ਬਿਲਕੁਲ। ਇਹ 'ਚ ਕੇਜਰੀਵਾਲ ਸਾਹਿਬ 1 2 3 4 5 ਇਹਨਾਂ ਨੇ ਫੋਨ ਖਰੀਦੇ ਆ ਜੀ। 14/7/22 ਤੋਂ ਲੈ ਕੇ 17, 5 ਕੁ ਸਾਲਾਂ ਦੇ ਵਿੱਚ 5 ਫੋਨ ਖਰੀਦੇ ਨੇ ਮਹਿੰਗੇ।
ਮਹਿੰਗੇ।
ਤੇ ਜਿਹਦੇ ਵਿੱਚੋਂ ਪਹਿਲਾ ਫੋਨ ਇਹਨਾਂ ਨੇ 1,63,900 ਦਾ ਖਰੀਦਿਆ ਜੀ।
ਅੱਛਾ ਜੀ।
ਤੇ ਫਿਰ 1,39,000 ਦਾ, 81,000, 70,000 ਤੇ 60,000, ਮੈਂ ਰਾਊਂਡ ਫਿਗਰ ਬੋਲ ਰਿਹਾ।
ਓਹੋ,
ਉਸ ਤੋਂ ਬਾਅਦ ਸਿਸੋਦੀਆ ਸਾਹਿਬ ਨੇ ਜੀ 18 ਤੋਂ ਲੈ ਕੇ 21 ਦੇ ਵਿੱਚ, 3-4 ਸਾਲਾਂ ਦੇ ਵਿੱਚ, 22 ਤੱਕ 4 ਸਾਲਾਂ ਦੇ ਵਿੱਚ 2-4 ਫੋਨ ਇਹਨਾਂ ਨੇ ਖਰੀਦੇ ਆ ਜੀ।
3 ਸਾਲਾਂ 'ਚ।
1,66,000, 37,000, 1,12,000 ਤੇ 50,000।
ਅੱਛਾ, ਇਹਨਾਂ ਦੇ ਫੋਨਾਂ ਦਾ ਰੌਲਾ ਵੀ ਪੈਂਦਾ ਚਾਰਜ ਸ਼ੀਟ ਦੇ ਵਿੱਚ ਕਿ ਇਹਨਾਂ ਨੇ ਫੋਨ, ਹਾਂਜੀ, ਡਿਸਟਰੋਏ ਕੀਤੇ ਨੇ, ਤੇ ਆ ਤਾਂ ਔਨ ਰਿਕਾਰਡ ਵੀ ਆ ਕਿ ਫੋਨ ਇਹਨਾਂ ਨੇ ਇੱਕ ਤੋਂ ਵੱਧ ਇਸਤੇਮਾਲ ਕੀਤੇ ਆ।
ਇਹਨਾਂ ਦੇ ਜਿਹੜੇ ਉਹ ਡਿਸਟਰੋਏ ਕੀਤੇ ਨੇ। ਹੂੰ ਹੂੰ ਹੂੰ
ਹੁਣ ਇਹਨਾਂ 'ਚ ਸਿਮ ਕਿੰਨੇ ਇਸਤੇਮਾਲ ਕੀਤੇ ਆ ਸਾਨੂੰ ਨਹੀਂ ਪਤਾ।
ਉਹ ਪਤਾ ਨਹੀਂ ਜੀ।
ਅੱਛਾ ਚਲੋ ਅੱਗੇ ਚਲੋ, ਰੁਕਣਾ ਕਾਹਤੋਂ ਆ?
ਅੱਗੇ ਅੱਗੇ ਦੇਖੋ ਜੀ, ਸਤਿੰਦਰ ਜੈਨ ਸਾਹਿਬ, ਉਹਨਾਂ ਦਾ ਫੋਨ।
ਹਾਂ, ਖਿੱਚੀ ਚਲੋ ਕੰਮ, ਭਜਾਈ ਚੱਲ ਘੋੜਾ ਕਿਤੇ ਤੇ ਪਿੰਡ ਆਊਗਾ।
ਪਿੰਡ ਨਹੀਂ ਆਉਂਦਾ ਜੀ, ਪਿੰਡ ਬੜੀ ਦੂਰ ਹੈ। ਤੇ ਇਹ ਤੇ ਕੈਲਾਸ਼ ਜੀ ਗਹਿਲੋਤ ਸਾਹਿਬ, ਉਹਨਾਂ ਨੇ ਫੋਨ ਲਏ ਦੋ 50-50 ਹਜ਼ਾਰ ਦੇ।
ਅੱਛਾ ਜੀ।
ਕਪਿਲ ਮਿਸ਼ਰਾ ਜੀ ਨੇ ਜੀ 45,000 ਦਾ ਫੋਨ ਲਿਆ।
ਹਾਂ, ਕਪਿਲ ਮਿਸ਼ਰਾ ਤੇ ਉਹ ਭਾਜਪਾ 'ਚ ਚਲਾ ਗਿਆ ਨਾ ਜੀ। ਹਾਂਜੀ, ਉਹ ਵੀ 45,000 ਦਾ ਲੈ ਗਿਆ ਇੱਕ। ਆਂਦਾ ਹੋਣਾ ਭੱਜਦੇ ਭੂਤ ਦੀ ਲੰਗੋਟੀ ਸਹੀ।
ਜੀ, ਲੰਗੋਟੀ ਸਹੀ, ਚਲੋ ਫੋਨ ਤੇ ਸਹੀ।
ਹਾਂਜੀ,
ਆਤਿਸ਼ੀ ਜੀ ਦੇ ਬਈ ਦੋ ਫੋਨ ਖਰੀਦੇ ਨੇ, ਜਿਹੜਾ 1 ਲੱਖ ਦੇ ਨੇੜੇ, ਇੱਕ 50,000 ਦੇ ਨੇੜੇ। ਫਿਰ ਭਾਰਦਵਾਜ ਸਾਹਿਬ 50,000 ਦਾ ਫੋਨ। ਸੰਦੀਪ ਕੁਮਾਰ ਜੀ, ਇਹਨਾਂ ਨੇ ਦੋ ਫੋਨ ਖਰੀਦੇ ਨੇ ਜੀ 45-45 ਹਜ਼ਾਰ ਦੇ। ਗੋਪਾਲ ਰਾਏ ਸਾਹਿਬ ਦੋ ਤੇ ਦੋ, ਚਾਰ ਫੋਨ ਇਹਨਾਂ ਨੇ ਖਰੀਦੇ ਆ ਜੀ।
ਚਲੋ ਤੁਸੀਂ ਬੱਸ ਕਰੋ ਹੁਣ, ਮੇਰੀ ਗੱਲ ਸੁਣੋ।
ਬਸ ਪਿੰਡ ਨਹੀਂ ਆ ਰਿਹਾ, ਬਸ ਹੀ ਕਰਨਾ ਪੈਣਾ
ਗੱਲ ਇਹ ਆ ਕਿ ਅੱਛਾ, ਪਹਿਲੀ ਗੱਲ ਸਾਹਿਬ ਇਹ ਆ
ਜੀ।
ਕਿ ਯਾਰ ਫਿਰ ਆਪਾਂ ਹੀ ਚੰਗੇ ਆ, ਆਪਾਂ ਹੀ ਚੰਗੇ ਆ ਕਿ ਕੰਮ ਅਸੀਂ ਕਰਦੇ ਆ ਵੱਖ-ਵੱਖ ਥਾਵਾਂ ਤੇ, ਪਰ ਫੋਨ ਅਸੀਂ ਆਪਣਾ ਲੈਣ ਦੀ ਹੈਸੀਅਤ ਰੱਖਦੇ ਆ।
ਹੂੰ ਹੂੰ ਜੀ।
ਬੇਸ਼ੱਕ ਕਿਸ਼ਤਾਂ ਹੀ ਤਾਰੀਆਂ ਹੋਣ, ਪਰ ਅਸੀਂ ਆਪਣੀ ਹੈਸੀਅਤ ਦੇ ਮੁਤਾਬਕ ਆਪਦੇ ਫੋਨ ਖਰੀਦੇ ਆ।
ਹੂੰ ਜੀ।
ਤੁਸੀਂ ਵੀ ਖਰੀਦਿਆ ਤੇ ਮੈਂ ਵੀ ਖਰੀਦਿਆ ਨਾ। ਤੇ ਕਮਾਲ ਦਾ ਆਮ ਆਦਮੀ ਹੈ ਯਾਰ, 1,63,900 ਦਾ, 1,39,900 ਦਾ।
ਵੇਖੀ ਜਾ। ਹੂੰ
ਵਾਹ ਜੀ ਵਾਹ। ਬਾਈ ਦੇਖੋ, ਮੈਂ ਨਾ ਵਿਅਕਤੀਗਤ ਟਿੱਪਣੀ ਤੋਂ ਬਚਦਾ ਹੁੰਦਾ ਕਿ ਜਦ ਤੁਸੀਂ ਆਏ ਸੀ ਤੇ ਤੁਹਾਡਾ ਪਹਿਰਾਵਾ ਉਹ ਇੱਕ ਛੋਟੀ ਜਿਹੀ ਕਾਰ ਜਾਮਣ ਜੇ ਕਲਰ ਦੀ ਸੀਗੀ।
ਜੀ। ਹੂੰ ਜੀ।
ਫਿਰ ਤੁਸੀਂ ਇੱਥੇ ਪੰਜਾਬ ਚ ਆਉਣਾ ਤੇ ਕਹਿਣਾ ਵੀ ਦਵਾ ਦਵ ਮੈਂ ਨਾ ਕੰਮ ਨਿਬੇੜੀਏ ਆਪਾਂ, ਮੇਰੀ ਟ੍ਰੇਨ ਛੁੱਟ ਜਾਣੀ ਹੈ, ਮੈਂ ਸ਼ਤਾਬਦੀ ਤੇ ਆਇਆ।
ਜੀ।
ਸਾਨੂੰ ਇੱਦਾਂ ਲੱਗਦਾ ਸੀ ਇੱਥੇ ਕੋਈ ਜੰਗਲ ਚੋਂ ਸਾਧੂ ਆ ਗਿਆ ਸਾਡੇ ਕੋਲ, ਇੱਥੇ ਕੋਈ ਤਪ ਕਰਦਾ ਯੋਗੀ ਆ ਗਿਆ।
ਬਿਲਕੁਲ।
ਵੀ ਮਤਲਬ ਕਿ ਯਾਰ ਇਹ ਤਾਂ ਵੀ ਬੰਦਾ ਨਾ ਜਿਹੜਾ, ਇਹ ਤੇ ਭਾਈ ਕੀ ਕਹੀਏ ਹੁਣ, ਇਹ ਤੇ ਸਤਯੁਗ ਚੋਂ ਕੋਈ ਭੁੱਲਿਆ ਭਟਕਿਆ ਨਾ ਸਾਡੇ ਇੱਧਰ ਆ ਗਿਆ।
ਜੀ।
ਸਾਡੇ ਲੋਕਾਂ ਨੇ ਭਾਈ ਫਿਰ ਤੁਹਾਨੂੰ ਪਤਾ ਹੀ ਆ ਕਦਰ ਪਾਈ, ਦਿੱਲੀ ਵਾਲਿਆਂ ਨੇ ਵੀ ਕਦਰ ਪਾਈ।
ਜੀ ਜੀ।
ਪਰ ਇੱਕ ਪਾਸੇ ਕਦਰ ਹੁੰਦੀ ਹੈ, ਦੂਜੇ ਪਾਸੇ ਗਦਰ ਵੀ ਮਚਾ ਦਿੰਦੇ ਆ। ਤੁਹਾਨੂੰ ਪਤਾ ਹੀ ਆ ਆਪਣੇ ਪੱਧਰ ਤੇ ਸਬਰ ਜਿਹੜੇ ਹੁੰਦੇ ਆ ਜਦੋਂ ਟੁੱਟ ਜਾਂਦੇ ਆ।
ਟੁੱਟ ਜਾਂਦੇ ਨੇ ਜੀ।
ਹੁਣ ਵੇਖੋ ਇਹਨਾਂ ਨੇ ਕਸਮਾਂ ਚੁੱਕੀਆਂ, ਅਸੀਂ ਗਨਮੈਨ ਨਹੀਂ ਲੈਣੇ ਜੀ, ਅਸੀਂ ਕਾਂਗਰਸ ਨਾਲ ਅਲਾਇੰਸ ਨਹੀਂ ਕਰਨਾ ਜੀ, ਅਸੀਂ ਮਹਿੰਗੇ ਘਰ ਨਹੀਂ ਲੈਣੇ ਜੀ, ਗੱਡੀਆਂ ਨਹੀਂ ਲੈਣੀਆਂ ਜੀ।
ਜੀ।
ਆ ਤੁਹਾਡੇ ਸਾਹਮਣੇ ਤੁਸੀਂ ਵੇਖੋ ਕਿ ਕਿੰਨੀ ਸਿਕਿਉਰਿਟੀ ਹੈ।
ਹੂੰ।
ਸਰ ਮੈਂ ਪੁਸ਼ਟੀ ਤੇ ਨਹੀਂ ਕਰਦਾ, ਚਰਚੇ ਇਸ ਗੱਲ ਦੇ ਆ ਕਿ ਜਿੱਦਣ ਇਹਨਾਂ ਨੇ ਸੰਧੂ ਨੂੰ ਸ਼ਾਮਲ ਕੀਤਾ, ਦੱਸਦੇ ਆ ਕਿ ਉਹਨਾਂ ਦੇ ਸਮਰਥਕ ਵੀ ਭੱਜ ਕੇ ਗਏ ਨੇ ਚੰਡੀਗੜ੍ਹ, ਕਿਉਂਕਿ ਉਹ ਜਹਾਜ਼ ਰਾਹੀਂ ਖੜੇ ਗਏ ਨੇ ਅੰਮ੍ਰਿਤਸਰ ਤੋਂ ਚੰਡੀਗੜ੍ਹ।
ਕਿਆ ਬਾਤ ਹੈ।
ਇਹਦੀ ਪੁਸ਼ਟੀ ਤੇ ਨਹੀਂ ਹੈ, ਇਹ ਤੇ ਹੁਣ ਜਦੋਂ ਕਾਗਜ਼ ਪੱਤਰ ਲੋਕ ਫਰੋਲਣਗੇ ਕਿਸੇ ਪਾਸਿਓਂ, ਜਦੋਂ RTI ਚੱਲ ਪਈ, ਹਾਲੇ ਤੇ RTI ਬੰਦ ਹੈ ਨਾ, ਫਿਰ ਪਤਾ ਲੱਗੂ ਕਿ ਜਹਾਜ਼ ਦਾ ਗੇੜਾ ਲੱਗਾ ਸੀ ਕਿ ਨਹੀਂ।
ਹੂੰ। ਜੀ। ਹੂੰ। ਬੰਦ ਹੈ ਜੀ।
ਤੇ ਤੁਸੀਂ ਦੇਖਿਆ ਹੀ ਆ ਕਿ ਕੇਜਰੀਵਾਲ ਸਾਹਿਬ ਉਹ ਵੀ ਹੁਣ ਹੈਲੀਕਾਪਟਰ ਤੇ ਹੀ ਰਹਿੰਦੇ ਨੇ ਜ਼ਿਆਦਾਤਰ।
ਜੀ ਜੀ।
ਮਤਲਬ ਕਿ ਆ ਯਾਰ ਫੋਨ, ਮੈਂ ਤਾਂ ਹੈਰਾਨ ਆ ਸਾਹਿਬ,
ਇਹ 1 ਕਰੋੜ 80 ਲੱਖ ਲਗਭਗ ਇਹ ਬਣਦੀ ਹੈ ਫਿਗਰ ਮੋਟੀ ਮੋਟੀ ਜੀ।
ਇਹਨਾਂ ਦੇ ਟੈਲੀਫੋਨਾਂ ਦਾ ਖਰਚਾ 1,80,08,482 ਰੁਪਏ, ਯਾਨੀ ਯਾਰ ਕਰੋੜ ਰੁਪਏ ਤੋਂ ਵੱਧ ਦੇ ਤੇ ਮੋਬਾਈਲ ਹੀ ਲਈ ਫਿਰ।
ਹੂੰ। 2 ਕਰੋੜ ਦੇ ਨੇੜੇ ਪਹੁੰਚ।
ਸਰ ਮੈਂ ਇੱਕ ਚੀਜ਼ ਹੋਰ ਦੇਖੀ ਆ, ਇੱਥੇ ਇਹਨਾਂ ਦੇ ਗਾਂਹ ਜਿਹੜੇ ਰੱਖੇ ਹੋਏ ਨੇ ਸਰ, ਉਹ ਵੀ ਦੋ ਦੋ ਫੋਨ ਰੱਖੀ ਬੈਠੇ ਨੇ ਗਾਂਹ, ਜਿਹੜੇ ਮੰਨ ਲਓ ਲੀਡਰਾਂ ਦੇ ਪੀਏ ਵਗੈਰਾ ਨੇ, ਦੋ ਦੋ ਐਪਲ ਫੋਨ ਉਹਨਾਂ ਕੋਲ ਨੇ।
ਹੂੰ। ਜੀ ਜੀ ਬਿਲਕੁਲ। ਇਹ ਤੇ ਆਮ ਲੋਕ ਵੀ ਜਾਣਦੇ ਨੇ, ਇਹ ਤੇ ਕੋਈ ਮਤਲਬ ਵੱਖਰੀ ਗੱਲ ਨਹੀਂ ਹੈ, ਕੱਢੀ ਹੋਈ ਗੱਲ ਨਹੀਂ ਕੋਈ।
ਬਈ ਮੈਂ ਤਾਂ ਹੈਰਾਨ ਆ ਕਿ ਸੱਚੀਓ ਪੰਜਾਬ ਦੇ ਵਿੱਚ ਨਾ ਕਦੇ ਕਦੇ ਬਈ ਸੋਚੀਦਾ ਕਿ ਯਾਰ ਅਸੀਂ ਕਿੰਨਾ ਪਿਛਾਂਹ ਤੁਰੇ ਫਿਰਦੇ ਹਾਂ, ਵੀ ਅਸੀਂ ਤਰੱਕੀ ਨਹੀਂ ਕਰ ਸਕਣੀ।
ਜੀ।
ਜਦੋਂ ਇੱਕ ਸਿਪਾਹੀ ਨੂੰ ਥਾਰ 'ਚ ਉਤਰਦੇ ਦੇਖਦੇ ਹਾਂ, ਜਦੋਂ ਇੱਕ ਥਾਣੇਦਾਰ ਨੂੰ, ਇੰਸਪੈਕਟਰ ਨੂੰ ਫੋਰਚੂਨਰ 'ਚ ਉਤਰਦੇ ਦੇਖਦੇ ਹਾਂ, ਜਦੋਂ ਇੱਕ ਮੰਤਰੀ ਸਧਾਰਨ ਹੁੰਦਾ ਹੈ ਤਾਂ ਉਹਦੀ ਗੱਡੀ ਅਸੀਂ ਕਿਸੇ ਟਾਈਮ ਮਤਲਬ ਕਿ ਮਰੂਤੀ ਜੈਨ ਤੋਂ, ਆਲਟੋ ਤੋਂ ਹੁੰਦਾ ਹੋਇਆ ਸਵਿਫਟ ਤੱਕ ਦੇਖਦੇ ਹਾਂ, ਤੇ ਬਾਅਦ ਦੇ ਵਿੱਚ ਤੇ ਪਤਾ ਨਹੀਂ ਡਿਫੈਂਡਰ ਸ਼ਫੈਂਡਰ, ਮਤਲਬ ਕਿ ਇੱਕ ਮਿਸਾਲ ਦਿੰਦਾ ਵੀ ਸਾਨੂੰ ਸਮਝ ਨਹੀਂ ਆਉਂਦੀ ਕਿ ਯਾਰ ਤਰੱਕੀ ਦਾ ਇਹ ਸਾਧਨ ਜਿਹੜਾ ਹੈ ਉਹ ਵੀ ਅਸੀਂ ਕਿਉਂ ਨਹੀਂ ਹਾਸਲ ਕਰ ਸਕੇ।
ਹੂੰ। ਜੀ। ਜੀ ਜੀ। ਹੂੰ। ਜੀ।
ਤੇ ਪਰ ਕਿਉਂਕਿ ਉਹ ਇਮਾਨਦਾਰ ਲੋਕ ਨੇ।
ਹੂੰ।
ਪੁਲਿਸ ਵਾਲੇ ਨੂੰ ਪੁੱਛੋ, ਉਹ ਕਹਿੰਦਾ ਮੇਰੇ ਤੋਂ ਵੱਡਾ ਇਮਾਨਦਾਰ ਕੋਈ ਨਹੀਂ ਹੈ। ਨੇਤਾ ਨੂੰ ਪੁੱਛੋ, ਉਹ ਕਹਿੰਦਾ ਯਾਰ ਇਹ ਕਿਹੜੀ ਇਮਾਨਦਾਰੀ ਹੈ, ਇਹ ਤਾਂ ਫਿਰ ਵੀ ਚਲੋ ਉਹ ਤਾਂ ਕਿਤੇ ਨਾ ਕਿਤੇ ਦਾ ਲੈਣਗੇ, ਇਮਾਨਦਾਰੀ ਤਾਂ ਕੱਟੜ ਸਾਡੀ ਹੈ।
ਹੂੰ। ਜੀ। ਬਿਲਕੁਲ।
ਸਰ ਹੈਰਾਨਗੀ ਦੀ ਗੱਲ ਇਹ ਆ ਕਿ ਜਿਹੜੇ ਬੰਦਿਆਂ ਨੇ ਕਦੇ ਬਈ ਐਦਾਂ ਕਹਿ ਲਓ ਕਿ ਸਾਦੇਪਣ ਦਾ ਵਿਖਾਵਾ ਕੀਤਾ ਤੇ ਅੱਜ ਉਹਨਾਂ ਦੇ ਰਿਕਾਰਡ ਨਿਕਲ ਰਹੇ। ਚਲੋ ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਨਾ ਯਾਦ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜਦੋਂ ਪਛਾੜ ਕੇ ਭਾਜਪਾ ਸੱਤਾ ਆਸੀਨ ਹੋਈ ਦਿੱਲੀ, ਮੈਂ ਤੁਹਾਨੂੰ ਕੀ ਕਿਹਾ ਸੀਗਾ, ਯਾਦ ਕਰੋ ਕਿ ਉਹ ਦੋ ਤਿੰਨ ਤਰ੍ਹਾਂ ਨਾਲ ਅਰਵਿੰਦ ਕੇਜਰੀਵਾਲ ਨੂੰ ਘੇਰਨਗੇ।
ਜੀ। ਹੂੰ
ਇੱਕ, ਸੰਗਠਨਾਤਮਕ ਤੌਰ ਤੇ ਕਮਜ਼ੋਰ ਕਰਨਗੇ, ਉਹ ਕਰਤਾ ਇਹਨਾਂ ਨੇ, ਦਿੱਲੀ ਤਕਰੀਬਨ ਹੀ ਛੱਡੀ ਬੈਠੇ ਆ, ਖੁੱਲਾ ਮੈਦਾਨ ਹੈ ਭਾਜਪਾ ਵਾਸਤੇ।
ਹੂੰ ਕਰਤਾ। ਹੂੰ ਜੀ।
ਠੀਕ ਹੈ ਜੀ, ਥੋੜਾ ਬਹੁਤਾ ਕਹਿ ਸਕਦੇ ਆਪਾਂ ਚਿੰਨ੍ਹਾਤਮਕ ਤੌਰ ਤੇ ਵਿਰੋਧ ਵਗੈਰਾ ਦਰਜ ਕਰਵਾਉਂਦੇ, ਅਦਰਵਾਈਜ਼ ਕੋਈ ਇਹਨਾਂ ਨੇ, ਤੁਸੀਂ ਦੇਖ ਲਓ, ਕੋਈ ਵੱਡਾ ਪ੍ਰਦਰਸ਼ਨ ਕੀਤਾ ਇਹਨਾਂ ਨੇ?
ਹਾਂ, ਬਿਲਕੁਲ। ਕੋਈ ਨਹੀਂ ਹੈ, ਲਗਭਗ ਨਹੀਂ ਹੈ।
ਕਿਉਂਕਿ ਸਾਰੇ ਲੀਡਰ ਤਾਂ ਲਗਭਗ ਇੱਥੇ ਆ ਗਏ, ਸ਼ਿਫਟ ਹੋ ਗਏ ਨਾ, ਉਹ ਛੱਡ ਕੇ ਮਕਾਨ ਇੱਧਰ ਆ ਗਏ।
ਜੀ। ਹੂੰ ਹੂੰ
ਦੂਜੇ ਪਾਸੇ ਇਹੀ ਤੁਹਾਨੂੰ ਮੈਂ ਕਿਹਾ ਸੀ, ਸੰਗਠਨਾਤਮਕ ਤੌਰ ਤੇ ਕਮਜ਼ੋਰ ਕਰਨਗੇ। ਦੂਜਾ, ਅਰਵਿੰਦ ਕੇਜਰੀਵਾਲ ਨੂੰ ਉਹ ਜੋ ਆਮ ਆਦਮੀ ਦੀ ਦਿੱਖ ਹੈ, ਸਾਦੇਪਣ ਦੀ ਦਿੱਖ ਹੈ, ਜੋ ਭਲ ਹੈ, ਉਹ ਇਹਦੇ ਚੋਂ ਕੱਢ ਕੇ ਬਦਨਾਮ ਕਰਨਗੇ ਕਿ ਨਹੀਂ, ਇਹ ਬਿਲਕੁਲ ਸਿਰਫ ਤੇ ਸਿਰਫ ਛਲ ਸੀ, ਵਿਖਾਵਾ ਸੀ, ਅਸਲ ਕਹਾਣੀ ਇਹ ਆ।
ਹੂੰ ਜੀ।
ਤਾਂ ਹੀ ਤੁਸੀਂ ਦੇਖੋਗੇ ਭਾਜਪਾ ਕਦੇ ਇਹਨਾਂ ਦਾ ਬੰਗਲਾ ਉਹ ਲੈ ਆਉਂਦੀ ਆ, ਕਦੇ ਹੁਣ ਇਹ ਲੈ ਆਉਂਦੀ, ਕਿਉਂਕਿ ਉਹਨਾਂ ਕੋਲ ਹੁਣ ਸਾਰਾ ਰਿਕਾਰਡ ਆ ਚੁੱਕਾ ਹੈ।
ਹੂੰ ਰਿਕਾਰਡ ਹੈ ਜੀ।
ਸੋ ਇਸ ਕਰਕੇ ਉਹ ਜਿਹੜੀਆਂ ਗੱਲਾਂ ਆਪਾਂ ਇੱਕ ਅੰਦਾਜ਼ੇ ਦੇ ਰੂਪ 'ਚ ਉਸ ਵੇਲੇ ਸੋਚਦੇ ਸਾਂ ਕਿ ਐਦਾਂ ਹੋਏਗਾ, ਐਦਾਂ ਹੋਏਗਾ, ਤੇ ਉਹ ਤੁਹਾਡੇ ਸਾਹਮਣੇ ਆ ਕਿ ਹੁਣ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਵਾਪਰ ਰਹੀਆਂ ਨੇ ਜੀ।
ਹੂੰ ਜੀ ਜੀ, ਬਿਲਕੁਲ ਬਿਲਕੁਲ ਜੀ। ਰਜਿੰਦਰ ਮਿੱਤਲ ਜੀ ਕਹਿ ਰਹੇ ਵੀ ਇਹ ਵੀ ਬਈ ਪਹਿਲੀ ਵਾਰੀ ਹੋਣਾ 75 ਸਾਲਾਂ ਦੇ ਵਿੱਚ, ਕਹਿੰਦੇ ਵੀ ਰਿਕਾਰਡ ਬਣਨੇ ਆ। ਤੇ ਗੁਰਲਾਲ ਸਿੰਘ ਕੰਗ ਜੀ ਦੱਸ ਰਹੇ, ਕਹਿੰਦੇ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਜਦੋਂ ਪੰਜਾਬ ਆਏ ਸੀ, ਕਹਿੰਦੇ ਰੇਲ ਗੱਡੀ ਤੇ ਆਏ ਸੀ ਤੇ ਜਾਂਦੇ ਫੋਰਚੂਨਰ ਗੱਡੀਆਂ ਤੇ ਗਏ ਸੀ।
ਮੈਂ ਹੈਰਾਨ ਹਾਂ, ਬਿਲਕੁਲ ਮੈਂ ਕੰਗ ਸਾਹਿਬ ਦੀ ਗੱਲ ਦੇ ਨਾਲ ਸਹਿਮਤ ਹਾਂ ਕਿ ਬਈ ਇਹ ਗੱਡੀਆਂ ਕਿਵੇਂ ਆ ਜਾਂਦੀਆਂ ਨੇ ਯਾਰ।
ਜੀ। ਹੂੰ
ਮਤਲਬ ਦੇਖੋ, ਮੈਂ ਵਾਰ-ਵਾਰ ਕਹਿੰਦਾ, ਇਹਨਾਂ ਦੇ ਬੰਦੇ ਕਹਿ ਦਿੰਦੇ ਆ ਸਾਡਾ ਫਲਾਣਾ ਜੀ ਕਿਰਾਏ ਤੇ ਰਹਿੰਦਾ ਹੈ ਜੀ, ਫਲਾਣੇ ਨੇ ਗੱਡੀ ਕਿਸ਼ਤਾਂ ਤੇ ਲਈ ਹੈ। ਸਰ, ਜਿਹੜੀ 30 40 ਲੱਖ 50 ਲੱਖ ਦੀ ਗੱਡੀ ਹੈ, ਉਹਦੀ ਡਾਊਨ ਪੇਮੈਂਟ ਕਿੰਨੀ ਕੀਤੀ ਹੈ ਤੇ ਉਹਦੀ ਕਿਸ਼ਤ ਕਿੰਨੀ ਬਣਦੀ ਹੈ, ਤੇ ਫਿਰ ਇਹਨਾਂ ਦੀ ਤਨਖਾਹ ਲਾ ਲਓ, ਤਨਖਾਹ ਤੇ ਸਾਰੀ ਹੈਗੀ ਹੈ ਲੱਖ ਤੋਂ ਥੱਲੇ,
ਹੂੰ ਪੇਮੈਂਟ ਵੀ ਚਾਹੀਦੀ ਹੈ। ਹੂੰ ਜੀ। ਨਾਲੇ ਉਹ ਵੀ ਪ੍ਰਾਪਰਟੀ ਦੇ ਹਿਸਾਬ ਨਾਲ ਹੀ ਦਿੰਦੇ ਆ ਉਹ।
ਭੱਤੇ ਪਾ ਕੇ 2,30,000 40,000 ਨੂੰ ਜਾਂਦੇ ਆ ਮਸੀਂ, ਤੇ ਬਾਕੀ ਖਰਚੇ।
ਹੂੰ
ਤਾਂ ਉਹ ਕਿਸ਼ਤ, ਘਰ ਦੀ ਕਿਸ਼ਤ ਕਹਿ ਦਿੰਦੇ ਜੀ ਅਸੀਂ ਕੋਠੀ ਕਿਰਾਏ ਤੇ ਲਈ ਹੈ, ਅਸੀਂ ਗੱਡੀ ਕਿਸ਼ਤਾਂ ਤੇ ਲਈ ਹੈ।
ਜੀ ਜੀ। ਹੂੰ
ਇਹ ਕਿਸ਼ਤਾਂ ਜੇ ਪਾਈਏ ਤੇ ਲੱਖ ਰੁਪਏ ਤੇ ਮੈਨੂੰ ਲੱਗਦਾ ਕਿਸ਼ਤਾਂ 'ਚ ਹੀ ਜਾਂਦਾ ਹੋਊਗਾ ਤਨਖਾਹ ਵਾਲਾ, ਤੇ ਕਿਵੇਂ ਫਿਰ ਇਲਾਮ ਲਸ਼ਕਰ ਚੱਲਦੇ ਨੇ ਸਭ।
ਜੀ। ਬਿਲਕੁਲ। ਕਿਉਂਕਿ ਆਪਾਂ ਵੀ ਤੇ ਵਿਚਰਦੇ ਹਾਂ ਜੀ, ਆਪਾਂ ਵੀ ਤਾਂ ਦੇਖਦੇ ਹਾਂ ਜੀ ਇੱਦਾਂ।
ਸਰ, ਇਹ ਐਪਲ ਫੋਨ ਹੀ ਸਾਰੇ ਯੂਜ਼ ਕਰਦੇ ਆ ਜ਼ਿਆਦਾਤਰ, ਕਿਉਂਕਿ ਐਪਲ ਫੋਨ ਸਿਕਿਉਰਿਟੀ ਦੇ ਲਿਹਾਜ਼ ਨਾਲ ਤਕੜੇ ਹੁੰਦੇ ਆ।
ਹੂੰ
ਠੀਕ ਹੈ ਜੀ, ਕਾਲਿੰਗ WhatsApp ਦੇ ਜ਼ਰੀਏ ਕਰਦੇ ਆ, ਸਭ ਆਪਾਂ ਨੂੰ ਪਤਾ ਹੀ ਹੈ।
ਜੀ।
ਤਾਂ ਮਤਲਬ ਕਿ ਇਹ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਛੋਟਾ ਜਿਹਾ ਅੰਸ਼ ਹੈ ਆਪਣੇ ਸਾਹਮਣੇ।
ਹਾਂਜੀ ਹਾਂਜੀ। ਜੀ ਜੀ।
ਕਹਾਣੀ ਸਾਰੀਆਂ ਪਾਰਟੀਆਂ ਦੀ ਇਹੋ ਆ ਕਿ ਜਿਵੇਂ ਸੱਤਾ 'ਚ ਆਉਂਦੇ ਨੇ ਜਿਹੜੇ ਲੋਕ ਬਿਲਕੁਲ ਸਧਾਰਨ ਕਿਸਮ ਦੇ ਹੁੰਦੇ ਆ।
ਹੂੰ
ਮੈਂ ਤੇ ਇੱਥੇ ਆਪਣੇ ਹਲਕੇ 'ਚ, ਮਾਫ ਕਰਨਾ, ਅਕਾਲੀ ਰਾਜ 'ਚ ਐਸੇ ਕੁਝ ਸਰਪੰਚ ਵੀ ਵੇਖੇ ਜਿਹੜੇ ਰੋਟੀ ਦੇਣ ਖੇਤ 'ਚ ਟੁੱਟੇ ਜੇ ਵੈਸਪਾ ਸਕੂਟਰ ਤੇ ਜਾਂਦੇ ਸੀ, ਬਾਅਦ ਦੇ ਵਿੱਚ ਮੈਨੂੰ ਚੰਗੀਆਂ ਗੱਡੀਆਂ ਤੇ ਟੱਕਰਦੇ ਹੁੰਦੇ ਸੀ, ਕਿਉਂਕਿ ਬਾਦਲ ਸਾਹਿਬ ਸੰਗ ਦਰਸ਼ਨ ਕਰਦੇ ਸੀ।
ਹੂੰ ਜੀ। ਹੂੰ ਸੱਚੀ ਹੈ ਪਰ ਕੌੜੀ ਹੈ, ਜਿਵੇਂ ਕਹਿੰਦੇ ਹੁੰਦੇ ਆ।
ਗੱਲ ਜਿਹੜੀ ਹੈ ਨਾ, ਇਹ ਤੁਹਾਡੇ ਵੀ ਪਿੰਡ ਇੱਧਰ ਹੀ ਹੈ, ਠੀਕ ਹੈ ਨਾ ਜੀ?
ਜੀ ਜੀ, ਬਿਲਕੁਲ ਬਿਲਕੁਲ। ਜੀ, ਬਿਲਕੁਲ।